ਅੱਜ ਸਾਡੇ ਹਲਕਾ ਪੱਛਮੀ ਦੇ ਸਾਡੇ ਹਰਮਨ ਪਿਆਰੇ ਨੇਤਾ ਐਮ.ਐਲ.ਏ ਡਾਕਟਰ ਜਸਬੀਰ ਸਿੰਘ ਸੰਧੂ ਜੀ ਨੂੰ ਗੁਰੂ ਨਾਨਕਪੁਰਾ ਦੇ ਸਰਕਾਰੀ ਸਕੂਲ ਵਿੱਚ ਪਹੁੰਚੇ। ਸਕੂਲ ਵਿੱਚ ਵਿਦਿਆਰਥੀਆਂ ਦੀ ਪੜ੍ਹਾਈ ਨੂੰ ਮੁੱਖ ਰੱਖਦਿਆਂ ਹੋਇਆਂ ਸਕੂਲ ਨੂੰ ਕੰਪਿਊਟਰ ਅਤੇ ਹੋਰ ਚੀਜ਼ਾਂ ਮੁਹੱਈਆ ਕਰਵਾਈਆਂ ਗਈਆਂ। ਐਮ.ਐਲ.ਏ ਸਾਹਿਬ ਨੇ ਬੱਚਿਆਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਆਮ ਆਦਮੀ ਪਾਰਟੀ ਦਾ ਮੁੱਖ ਉਦੇਸ਼ ਹਰ ਇੱਕ ਬੱਚੇ ਨੂੰ ਵਿੱਦਿਆ ਦੇਣਾ ਹੈ ਅਤੇ ਆਮ ਆਦਮੀ ਪਾਰਟੀ ਇਹ ਉਪਰਾਲੇ ਨੂੰ ਹਮੇਸ਼ਾ ਕਾਇਮ ਰੱਖਣ ਲਈ ਵਚਨਬੱਧ ਰਹੇਗੀ। ਇਸ ਮੌਕੇ ਤੇ ਵਾਰਡ ਨੰਬਰ 71 ਦੇ ਮਿਹਨਤੀ ਸਰਗਰਮ ਸੇਵਾਦਾਰ ਸਰਦਾਰ ਸ਼ਮਸ਼ੇਰ ਸਿੰਘ ਸੰਧੂ ਜੀ ਅਤੇ ਉਹਨਾਂ ਦੇ ਸਾਥੀ ਮੌਜੂਦ ਸਨ। ਇਸ ਮੌਕੇ ਤੇ ਅਸੀਂ ਆਪਣੇ ਸੀਨੀਅਰ ਆਗੂ ਜਥੇਦਾਰ ਜਸਪਾਲ ਸਿੰਘ ਪੁਤਲੀਘਰ ਜੀ ਦਾ ਧੰਨਵਾਦ ਕਰਦੇ ਹੋਏ ਆਮ ਆਦਮੀ ਪਾਰਟੀ ਦੀ ਸਾਰੀ ਟੀਮ ਨੂੰ ਵਧਾਈ ਦਿੰਦੇ ਹੋਏ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਆਮ ਆਦਮੀ ਪਾਰਟੀ ਹਮੇਸ਼ਾ ਪੰਜਾਬ ਦੀ ਸੇਵਾ ਵਿੱਚ ਲੱਗੀ ਰਹੇ।
ਸਰਕਾਰੀ ਮਿਡਲ ਸਕੂਲ ਗੁਰੂ ਨਾਨਕਪੁਰਾ ਦੇ ਵਿੱਚ ਈਆਈ ਦੇ ਵੱਲੋਂ ਪੰਜਾਬ ਸਰਕਾਰ ਦੇ ਐਮਓਯੂ ਦੇ ਨਾਲ ਜਿਹੜਾ ਮਾਈਂਡ ਸਪਾਰਕ ਪ੍ਰੋਗਰਾਮ ਸ਼ੁਰੂ ਕੀਤਾ ਗਿਆ, ਇਹਦੇ 'ਚ ਬੱਚਿਆਂ ਦਾ ਸਕਿੱਲ ਡਿਵੈਲਪਮੈਂਟ ਦੇ ਨਾਲ ਨਾਲ ਬੱਚਿਆਂ ਦਾ ਲੈਵਲ ਜਿਹੜਾ ਸਟੱਡੀ ਉਹ ਵੀ ਸ਼ੁਰੂ ਕੀਤੀ ਗਈ ਹੈ। ਸਾਡੇ ਸੁਪਰਵਾਈਜ਼ਰ ਮੈਡਮ ਪ੍ਰਿਆ ਜੀ ਦੀ ਦੇਖ ਰੇਖ ਹੇਠ ਪੰਜਾਬ ਸਰਕਾਰ ਵੱਲੋਂ ਇਹ ਇਨੀਸ਼ੀਏਟਿਵ ਲਿਆ ਰਿਹਾ। ਇਹਦੇ 'ਚ ਸਾਡੇ ਬੱਚਿਆਂ ਨੂੰ ਅਗਾਂਹ ਵਧੂ ਜਿਹੜੀ ਸਿੱਖਿਆ ਪ੍ਰਣਾਲੀ ਆ, ਉਹਦੀ ਜਾਣਕਾਰੀ ਵਾਸਤੇ ਆਪਾਂ ਇਹ ਮੁਹੱਈਆ ਕਰਵਾਇਆ। ਸੋ ਇੱਕ ਲੈਬ ਤਿਆਰ ਕੀਤੀ ਗਈ ਹੈ, ਕੰਪਿਊਟਰ ਲੈਬ ਆ, ਉਹਦੇ 'ਚ ਬੱਚਿਆਂ ਨੂੰ ਕੁਝ ਟੀਚਰ ਤੋਂ ਸਮਝ ਨਹੀਂ ਲੱਗਦੀ ਜਾਂ ਕੋਈ ਕਨਫਿਊਜ਼ਨ ਆ, ਉਹ ਬੱਚਾ ਉੱਥੇ ਵੀ ਬੈਠ ਕੇ ਪੜ੍ਹ ਸਕਦਾ, ਘਰ ਜਾ ਕੇ ਆਪਣੀ ਆਈਡੀ ਤੇ ਵੀ ਬੱਚਾ ਪੜ੍ਹ ਸਕਦਾ। ਸੋ ਇਹ ਵਧੀਆ ਜਿਹੜਾ ਇਨੀਸ਼ੀਏਟਿਵ ਪੰਜਾਬ ਸਰਕਾਰ ਵੱਲੋਂ ਲਿਆ ਗਿਆ, ਇਸ ਵਾਸਤੇ ਮੈਂ ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਸੀਐਮ ਪੰਜਾਬ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਬੱਚਿਆਂ ਨੂੰ ਵੀ ਇਹ ਸੰਦੇਸ਼ ਦੇਣਾ ਕਿ ਆਪਾਂ ਵੱਧ ਤੋਂ ਵੱਧ ਮਨ ਲਗਾ ਕੇ ਪੜ੍ਹੀਏ, ਤਾਂ ਜੋ ਆਉਣ ਵਾਲੇ ਦਿਨਾਂ ਦੇ ਵਿੱਚ ਕੰਪੀਟੀਸ਼ਨ ਦਾ ਜ਼ਮਾਨਾ ਤੇ ਵੱਧ ਤੋਂ ਵੱਧ ਵਧੀਆ ਤੋਂ ਵਧੀਆ ਆਪਾਂ ਜੌਬ ਓਪਰਚੁਨਿਟੀ ਜਿਹੜੀ ਉਹ ਸਾਡੇ ਵਾਸਤੇ ਹਾਸਲ ਹੋ ਸਕੇ।
ਜੀ ਸਰ, ਆਪਣਾ ਨਾਮ ਬੋਲੋ।
ਹਾਂਜੀ, ਹਰਭਗਵੰਤ ਸਿੰਘ, ਜ਼ਿਲ੍ਹਾ ਸਿੱਖਿਆ ਅਫਸਰ, ਸੈਕੰਡਰੀ ਸਿੱਖਿਆ। ਅੱਜ ਇਹ ਜਿਹੜਾ ਪ੍ਰੋਗਰਾਮ ਹੈ, ਇਹਦਾ ਇਨਾਗੂਰੇਸ਼ਨ ਕੀਤੀ ਗਈ ਹੈ ਜ਼ਿਲ੍ਹੇ ਦੇ ਵਿੱਚ।
ਹਾਂਜੀ ਹਾਂਜੀ ਬੋਲੋ।
ਜ਼ਿਲ੍ਹੇ ਦੇ ਵਿੱਚ ਇਨਾਗੂਰੇਸ਼ਨ ਕੀਤੀ ਗਈ ਹੈ ਐਜੂਕੇਸ਼ਨ ਇਨੀਸ਼ੀਏਟਿਵ ਵੱਲੋਂ ਮਾਈਂਡ ਸਪਾਰਕ ਪ੍ਰੋਗਰਾਮ ਦੇ ਨਾਲ, ਔਰ ਅੱਜ ਇੱਥੇ ਸਾਡੇ ਮਾਨਯੋਗ ਐਮਐਲਏ ਸਾਹਿਬ ਸਰਦਾਰ ਜਸਬੀਰ ਸਿੰਘ ਜੀ ਸੰਧੂ ਪਹੁੰਚੇ ਨੇ ਇਹਦੇ ਵਾਸਤੇ। ਸੋ ਇਹ ਪੰਜਾਬ ਸਰਕਾਰ ਦਾ ਬਹੁਤ ਵਧੀਆ ਇਨੀਸ਼ੀਏਟਿਵ ਹੈ ਕਿ ਉਹਨਾਂ ਨੇ ਇਹ ਬੱਚਿਆਂ ਦੇ ਜਿਹੜਾ ਪੜ੍ਹਾਈ ਦਾ ਲੈਵਲ ਹੈ, ਉਹਨੂੰ ਤਾਂ ਉੱਪਰ ਚੁੱਕਣ ਲਈ ਇਹ ਜਿਹੜਾ ਇਨੀਸ਼ੀਏਟਿਵ ਹੈ ਲਿਆ ਗਿਆ। ਇਹਦੇ ਨਾਲ ਸਾਡੇ ਜਿਹੜੇ ਵਿਦਿਆਰਥੀ ਨੇ, ਉਹ ਚੰਗੀ ਸਿੱਖਿਆ ਪ੍ਰਾਪਤ ਕਰਕੇ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਚੰਗੇ ਮਨੁੱਖ ਜਿਹੜੇ ਨੇ ਬਣ ਸਕਣਗੇ ਔਰ ਆਤਮ ਨਿਰਭਰ ਜਿਹੜੇ ਆ ਉਹ ਹੋ ਜਾਣਗੇ। ਇੱਕ ਵਾਰੀ ਧੰਨਵਾਦ।
ਹਾਂਜੀ ਸਰ, ਨਾਮ ਜਿਹੜੇ ਉਪਰਾਲਾ ਕੀਤਾ ਗਿਆ ਮਾਨ ਸਾਹਿਬ ਵੱਲੋਂ, ਕੀ
ਹਾਂਜੀ, ਮੇਰਾ ਨਾਮ ਨਵਜੀਤ ਸਿੰਘ ਜੀ, ਸਰਕਾਰੀ ਮਿਡਲ ਸਕੂਲ ਗੁਰੂ ਨਾਨਕਪੁਰਾ ਤੋਂ ਅਸੀਂ।
ਅੱਜ ਇੱਕ ਐਮਓਯੂ ਸਾਈਨ ਹੋਇਆ ਜੀ, ਜਿਹੜੀ ਐਜੂਕੇਸ਼ਨ ਇਨੀਸ਼ੀਏਟਿਵ ਹੈ ਉਹਨਾਂ ਨਾਲ ਮਾਈਂਡ ਸਪਾਰਕ ਦਾ ਇੱਕ ਪ੍ਰੋਗਰਾਮ ਜਿਹੜਾ ਉਹ ਲਾਂਚ ਕੀਤਾ ਗਿਆ ਸਾਡੇ ਸਕੂਲ ਦੇ ਵਿੱਚ ਔਰ ਇਹ ਪੰਜਾਬ ਸਰਕਾਰ ਨਾਲ ਇਹਦਾ ਇੱਕ ਐਮਓਯੂ ਸਾਈਨ ਹੋਇਆ ਔਰ ਇਹਦੇ 'ਚ ਬੱਚਿਆਂ ਦੀ ਜਿਹੜੀ ਲਰਨਿੰਗ ਆਊਟਕਮ ਹੈ ਤੇ ਜਿਹੜੀ ਉਹਨਾਂ ਦੀ ਕੰਪੀਟੈਂਸੀ ਨੂੰ ਇਨਹਾਂਸ ਕਰਨ ਵਾਸਤੇ ਉਹ ਸੌਫਟਵੇਅਰ ਪ੍ਰੋਵਾਈਡ ਜਿਹੜੀ ਆ ਉਹ ਏਜੰਸੀ ਨੇ ਕਰਨਾ ਆ। ਤੇ ਇਹਦੇ ਨਾਲ ਬੱਚਿਆਂ ਦੀ ਜਿਹੜੀ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕੰਪੀਟੈਂਸੀ ਬੇਸ ਸਾਰੇ ਕੁਐਸਚਨ ਹੋਣਗੇ ਔਰ ਪੇਪਰ ਵੀ ਜਿਹੜੇ ਆ ਉਹ ਸਾਰੇ ਕੰਪੀਟੈਂਸੀ ਬੇਸ ਹੋਣਗੇ ਤੇ ਇਹਦੇ 'ਚ ਬੱਚਿਆਂ ਨੂੰ ਜਿਹੜੇ ਆਉਣ ਵਾਲੇ ਉਹਨਾਂ ਦੇ ਭਵਿੱਖ ਵਾਸਤੇ ਜਿਹੜੀ ਆ ਉਹ ਬੜੀ ਵੱਡੀ ਇੱਕ ਜਿਹੜੀ ਮਦਦ ਮਿਲੂਗੀ। ਕੰਪੀਟੀਸ਼ਨ ਵਾਸਤੇ ਬੱਚੇ ਜਿਹੜੇ ਉਹ ਛੋਟੀਆਂ ਕਲਾਸਾਂ ਤੋਂ ਹੀ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਤਿਆਰ ਹੋ ਸਕਣਗੇ ਔਰ ਇੱਕ ਬਹੁਤ ਵੱਡਾ ਇੱਕ ਉਪਰਾਲਾ ਜਿਹੜਾ ਉਹ ਸਰਕਾਰ ਦਾ ਤੇ ਏਜੰਸੀਆਂ ਦਾ।
ਐਮਐਲਏ ਸਾਹਿਬ ਬਾਰੇ ਕੀ ਕਹਿਣਾ ਚਾਹੋਗੇ?
ਸਰ, ਇਹ ਤੇ ਜਿੰਨੀ ਤਾਰੀਫ ਕਰੀਏ ਉਨੀ ਘੱਟ ਆ। ਅਸੀਂ ਜਦੋਂ ਵੀ ਇਹਨਾਂ ਕੋਲ ਜਾਂਦੇ ਆ ਜਾਂ ਜਿਹਦੀ ਵੀ ਸਾਡੀ ਮੰਗ ਇਸ ਸਕੂਲ ਦੀ ਹੁੰਦੀ ਹੈ, ਪ੍ਰਾਇਓਰਟੀ ਤੇ ਦਿੰਦੇ ਨੇ ਸਾਨੂੰ ਔਰ ਜਿਹੜੀ ਗ੍ਰਾਂਟ ਹੈ ਦਿਲ ਖੋਲ੍ਹ ਕੇ ਜਿਹੜੀਆਂ ਸਰਕਾਰਾਂ ਹੁਣ ਜਿਹੜੀ ਸਰਕਾਰ ਆ ਉਹ ਦੇ ਰਹੀ ਹੈ ਔਰ ਸਾਨੂੰ ਉਮੀਦ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਲੈਵਲ ਜਿਹੜਾ ਐਜੂਕੇਸ਼ਨ ਦਾ ਉਹ ਬਹੁਤ ਜ਼ਿਆਦਾ ਜਿਹੜਾ ਇੰਪਰੂਵ ਹੋਏਗਾ। ਧੰਨਵਾਦ ਜੀ।
ਧੰਨਵਾਦ।
ਅੱਜ ਇਹ ਜਿਹੜਾ ਪ੍ਰੋਗਰਾਮ ਹੈ, ਇਹਦਾ ਇਨਾਗੂਰੇਸ਼ਨ ਕੀਤੀ ਗਈ ਹੈ ਜ਼ਿਲ੍ਹੇ ਦੇ ਵਿੱਚ।
ਹਾਂਜੀ ਹਾਂਜੀ, ਬੋਲੋ।
ਜ਼ਿਲ੍ਹੇ ਦੇ ਵਿੱਚ ਇਨਾਗੂਰੇਸ਼ਨ ਕੀਤੀ ਗਈ ਹੈ ਐਜੂਕੇਸ਼ਨ ਇਨੀਸ਼ੀਏਟਿਵ ਵੱਲੋਂ ਮਾਈਂਡ ਸਪਾਰਕ ਪ੍ਰੋਗਰਾਮ ਦੇ ਨਾਲ ਔਰ ਅੱਜ ਇੱਥੇ ਸਾਡੇ ਮਾਨਯੋਗ ਐਮਐਲਏ ਸਾਹਿਬ ਸਰਦਾਰ ਜਸਬੀਰ ਸਿੰਘ ਜੀ ਸੰਧੂ ਪਹੁੰਚੇ ਨੇ ਇਹਦੇ ਵਾਸਤੇ। ਸੋ ਇਹ ਪੰਜਾਬ ਸਰਕਾਰ ਦਾ ਬਹੁਤ ਵਧੀਆ ਇਨੀਸ਼ੀਏਟਿਵ ਹੈ ਕਿ ਉਹਨਾਂ ਨੇ ਇਹ ਬੱਚਿਆਂ ਦੇ ਜਿਹੜਾ ਪੜ੍ਹਾਈ ਦਾ ਲੈਵਲ ਹੈ, ਉਹਨੂੰ ਤਾਂ ਉੱਪਰ ਚੁੱਕਣ ਲਈ ਇਹ ਜਿਹੜਾ ਇਨੀਸ਼ੀਏਟਿਵ ਹੈ ਲਿਆ ਗਿਆ। ਇਹਦੇ ਨਾਲ ਸਾਡੇ ਜਿਹੜੇ ਵਿਦਿਆਰਥੀ ਨੇ, ਉਹ ਚੰਗੀ ਸਿੱਖਿਆ ਪ੍ਰਾਪਤ ਕਰਕੇ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਚੰਗੇ ਮਨੁੱਖ ਜਿਹੜੇ ਨੇ ਬਣ
ਜੀ ਸੰਧੂ ਸਾਹਿਬ, ਜਿਹੜਾ ਮਾਨ ਸਾਹਿਬ ਵੱਲੋਂ ਇੱਕ ਕਦਮ ਚੁੱਕਿਆ ਗਿਆ, ਕੀ ਕਹਿਣਾ ਚਾਹੋਗੇ ਇਸ ਬਾਰੇ?
ਵੇਖੋ ਜੀ, ਅੱਜ ਜਿਹੜੀ ਮਾਨ ਮੇਰਾ ਨਾਮ ਸ਼ਮਸ਼ੇਰ ਸਿੰਘ ਸੰਧੂ, ਵਾਰਡ ਨੰਬਰ 71 ਹੈ ਜੀ।
ਨਾਮ ਬੋਲੋ ਪਹਿਲਾਂ ਆਪਣਾ ਜੀ।
ਅੱਜ ਜਿਹੜਾ ਸਾਡੇ ਸਰਕਾਰੀ ਸਕੂਲ ਸੀ, ਇੱਥੇ ਅੱਜ ਜਿਹੜੇ ਐਮਐਲਏ ਸਾਹਿਬ ਆਏ ਤੇ ਜਿਹੜਾ ਪੰਜਾਬ ਸਰਕਾਰ ਨੇ ਜਿਹੜਾ ਵੀ ਸਿੱਖਿਆ ਦੇ ਵਾਸਤੇ ਬਹੁਤ ਵਧੀਆ ਉਪਰਾਲਾ ਕੀਤਾ, ਜਿਹੜਾ ਕੰਪਿਊਟਰ ਦਾ ਕੀਤਾ, ਉਹਦੇ ਵਾਸਤੇ ਉਦਘਾਟਨ ਕਰਕੇ ਆਏ ਹਾਂ ਜੀ। ਮੈਂ ਪੰਜਾਬ ਸਰਕਾਰ ਔਰ ਭਗਵੰਤ ਸਿੰਘ ਮਾਨ ਦਾ ਔਰ ਡਾਕਟਰ ਜਸਬੀਰ ਸਿੰਘ ਸੰਧੂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਆਣ ਕੇ ਵੀ ਇੱਥੇ ਉਹਦਾ ਉਦਘਾਟਨ ਕੀਤਾ ਜੀ।
ਸੰਧੂ ਸਾਹਿਬ, ਇਲੈਕਸ਼ਨ ਆ ਰਿਹਾ, ਕੀ ਕਹਿਣਾ ਚਾਹੋਗੇ ਘਰ?
ਵੇਖੋ ਜੀ, ਇਲੈਕਸ਼ਨ ਜ਼ਰੂਰ ਆ ਰਹੇ ਜੀ। ਅਸੀਂ ਹੁਣ 3 ਸਾਲ ਤੋਂ ਜਿਹੜੀ ਮਿਹਨਤ ਕੀਤੀ ਆ, ਇਲਾਕੇ ਦੇ ਕੰਮ ਕੀਤੇ ਆ। ਬਾਕੀ ਵੇਖੋ, ਪਾਰਟੀ ਜਿਹਨੂੰ ਜੇ ਕਰੇਗੀ ਤੇ ਅਸੀਂ।